ਅਫਰੀਕਾ ਤੋਂ ਆਏ ਹੋ ਨਾ ਤੁਸੀਂ?
ਹਾਂਜੀ, ਅਫਰੀਕਾ ਤੋਂ।
ਤੇ ਸ਼ੂਗਰ 300 350 ਜਾਂਦੀ ਸੀ?
ਹਾਂਜੀ।
ਤੇ ਹੁਣ ਕਾੜਾ ਪੀ ਕੇ ਲੱਗਦਾ ਵੀ ਉਮੀਦ ਸਹੀ ਹੋ ਜਾਓਗੇ?
ਹੋ ਜਾਏਗੀ ਠੀਕ, ਪੂਰੀ ਉਮੀਦ ਹੈ।
ਗੁਰਦਿਆਂ ਤੋਂ ਬਿਨਾ ਕੋਈ ਵੀ ਬਿਮਾਰੀ ਹੈ, ਚਾਹੇ ਤੁਹਾਡਾ ਹਾਰਟ ਬਲੋਕੇਜ ਹੈ, ਤੁਹਾਨੂੰ ਸ਼ੂਗਰ ਹੈ, ਕੋਈ ਵੀ ਬਿਮਾਰੀ ਹੈ, ਚਾਹੇ ਉਹ ਸਿਰ ਤੋਂ ਲੈ ਕੇ ਨਹੁੰ ਤੱਕ ਦੀ ਬਿਮਾਰੀ ਹੈ, ਉਹ ਇੱਥੇ ਠੀਕ ਕੀਤਾ ਜਾਂਦਾ ਹੈ। ਕੀ ਪ੍ਰੋਬਲਮ ਹੈ ਤੁਹਾਨੂੰ?
ਬੇਟਾ ਹੈ ਮੇਰਾ, ਇਹਨੂੰ ਪਹਿਲਾਂ ਥੋੜ੍ਹਾ ਸਕਿਨ ਪ੍ਰੋਬਲਮ ਸੀਗੀ, ਉਹ ਥੋੜ੍ਹੀ ਜਿਹੀ ਠੀਕ ਹੋ ਗਈ ਹੁਣ।
ਠੀਕ ਆ, ਸਕਿਨ ਪ੍ਰੋਬਲਮ ਸੀ ਇਹਨਾਂ ਨੂੰ। ਤੇ ਇਹਨਾਂ ਨੇ ਕਿੰਨਾ ਟਾਈਮ ਇੱਥੋਂ ਜਿਹੜਾ ਹੈ ਦਵਾਈ ਲਈ?
ਪਿਛਲੇ ਬੁੱਧਵਾਰ।
ਪਿਛਲੇ ਬੁੱਧਵਾਰ, ਇੱਕ ਹਫ਼ਤੇ 'ਚ ਹੀ ਫਰਕ ਪੈ ਗਿਆ?
ਹਾਂਜੀ।
ਵਾਹ! ਤੇ ਹੁਣ ਕੀ ਦਿੱਤਾ ਉਹਨਾਂ ਨੇ, ਕਾੜਾ ਪਿਲਾਇਆ ਜਾਂ ਦਵਾਈਆਂ ਵੀ?
ਤਾਂ ਦੁਬਾਰਾ ਲੈਣ ਆਏ ਆ, ਯਾਨੀ ਕਿ ਦੁਬਾਰਾ ਪੀਣ ਆਏ ਆ।
ਤੀਸਰੀ ਵਾਰੀ ਕਾੜਾ ਪੀਣਾ।
ਤੀਸਰੀ ਵਾਰ ਆਏ ਹੋ, ਪ੍ਰੋਬਲਮ ਕੀ ਹੈ?
ਪ੍ਰੋਬਲਮ ਸੀਗੀ, ਮੇਰੇ ਸਟੰਟ ਪਏ ਆ।
ਸਟੰਟ ਪਏ ਹੋਏ ਆ?
ਹਾਂ, ਦੋ ਸਟੰਟ ਪਏ ਆ ਮੇਰੇ, ਤੇ ਉਹਦੇ ਕਰਕੇ ਫੇਰ ਵੀ ਮੇਰੇ ਛਾਤੀ ਵਿੱਚ ਦਰਦ ਹੁੰਦੀ ਸੀਗੀ ਤੇ ਸਰੀਰ ਵਿੱਚ ਵੀ ਦਰਦ ਰਹਿੰਦੀ ਸੀਗੀ। ਤੋਂ ਕਾੜਾ ਪੀਣ ਦੇ ਨਾਲ ਇਹ ਦਵਾਈ ਵੀ ਦਿੰਦੇ ਹੈਗੇ ਆ, ਬੋਤਲ ਕਾੜਾ ਪੀਣ ਵਾਸਤੇ ਵੀ ਦਿੰਦੇ ਆ, ਉਹਦੇ ਨਾਲ ਮੈਨੂੰ ਫਰਕ ਹੈਗਾ ਬਹੁਤ।
ਤੁਹਾਨੂੰ ਕੀ ਪ੍ਰੋਬਲਮ ਆ?
ਮੇਰੇ ਹਾਰਟ ਦੀ ਤਾਂ ਸੋਜ ਸਰੀਰ ਇੱਥੇ ਸਾਰੇ ਪੈਂਦੀ ਆ ਸਰੀਰ ਤੇ, ਤੇ ਦਰਦਾਂ, ਲੱਤਾਂ ਟੁੱਟਦੀਆਂ ਆ ਬਹੁਤ ਜ਼ਿਆਦੀਆਂ। ਹਾਰਟ।
ਪਹਿਲੀ ਵਾਰ ਆਏ ਹੋ ਇੱਥੇ?
ਹਾਂਜੀ, 30% ਹਾਰਟ ਬਲੌਕ ਆ।
30%?
ਹਾਂਜੀ।
ਤੇ ਤੁਹਾਨੂੰ ਇੱਥੇ ਆਏ, ਮਤਲਬ ਪਹਿਲੀ ਵਾਰ ਆਏ ਹੋ ਜਾਂ ਦੂਸਰੀ ਵਾਰ?
ਪਹਿਲੀ ਵਾਰ।
ਪਹਿਲੀ ਵਾਰ ਆਏ ਹੋ। ਕਿਹਦੇ ਨਾਲ ਆਏ ਹੋ?
ਆਹ ਮੇਰੀ ਭੈਣ।
ਤੁਹਾਡੇ ਨਾਲ ਆਏ ਹੋ। ਤੁਹਾਨੂੰ ਇਹਨਾਂ ਬਾਰੇ ਪਤਾ ਕਿੱਥੋਂ ਲੱਗਾ ਸੀ?
ਸਾਨੂੰ ਕਿਸੇ ਨੇ ਹੀ ਦੱਸਿਆ ਸੀਗਾ।
ਉਹ ਠੀਕ ਹੋਏ ਸੀ?
ਹਾਂਜੀ, ਉਹਨਾਂ ਨੂੰ ਫਰਕ ਪਿਆ।
ਸ਼ੂਗਰ ਦੀ ਬਿਮਾਰੀ।
ਸ਼ੂਗਰ ਦੀ ਬਿਮਾਰੀ, ਸੱਟ ਵੀ ਲੱਗੀ ਹੋਈ ਹੈ?
ਹਾਂਜੀ, ਸੱਟ ਵੀ ਲੱਗੀ ਹੈ।
ਸ਼ੂਗਰ ਕਿੰਨਾ ਕੁ ਰਹਿੰਦਾ ਹੈ?
400 500 ਹੋ ਜਾਂਦਾ ਜੀ।
400 500 ਤੱਕ ਪਹੁੰਚ ਜਾਂਦਾ ਹੈ?
ਹਾਂਜੀ।
ਦੂਸਰੀ ਵਾਰ ਆਏ ਹੋ?
ਹਾਂਜੀ, ਦੂਜੀ।
ਤੇ ਹੁਣ ਕੋਈ ਫਰਕ ਲੱਗ ਰਿਹਾ?
ਹਾਂਜੀ, ਦੇਖੋ ਜੀ, ਹੁਣ ਅੱਗੇ ਨਾਲੋਂ ਘਟਦੀ ਆ।
ਤੇ I am having ਕਾੜਾ ਜਿਹੜਾ ਇਹਨਾਂ ਦਾ ਨਸਾਂ ਨੁਸਾਂ ਦਾ ਬਲੋਕੇਜ ਦਾ, ਉਹੀ ਲੈਣਾ ਤੇ I am feeling much better.
ਹਰੇਕ ਚੀਜ਼ ਦਾ ਇਲਾਜ ਕਰਦੇ?
ਹਾਂਜੀ।
ਹਰੇਕ ਚੀਜ਼ ਦਾ। ਹਨਾ, ਤੇ ਨਾਲ ਮੈਂ ਦੇਖਿਆ ਕਿ ਹਮੇਸ਼ਾ ਜਦੋਂ ਅਸੀਂ ਕਿਸੇ ਵੈਦ ਕੋ ਜਾਂ ਡਾਕਟਰ ਕੋ ਜਾਂਦੇ ਆ ਤੇ ਉਹ ਸਿਰਫ ਲੈਣ ਦੀ ਗੱਲ ਕਰਦੇ ਨੇ, ਪੈਸੇ ਵਗੈਰਾ, ਹਨਾ। ਇੱਥੇ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ ਨਾ। ਦਿਖਾਓ ਅਮਨ ਕਿ ਆਹ ਵੇਖੋ, ਇੱਥੇ ਨਾ ਲੋਕ ਜਿਹੜੇ ਆਉਂਦੇ ਨੇ ਦੂਰੋਂ ਦੂਰੋਂ, ਉਹਨਾਂ ਨੂੰ ਪ੍ਰਸ਼ਾਦਾ ਵੀ ਛਕਾਇਆ ਜਾਂਦਾ, ਚਾਹ ਪਾਣੀ ਪਿਲਾਇਆ ਜਾਂਦਾ।
ਚਾਹ ਪਾਣੀ ਪਿਲਾਇਆ ਜਾਂਦਾ।
ਜਿਹਾ ਕਿਹੜਾ ਜੜੀ ਬੂਟੀ ਹੈ ਤੁਹਾਡੇ ਹੱਥ ਦੇ ਵਿੱਚ ਜਿਹੜੇ ਲੋਕ ਚਮਤਕਾਰ ਹੋ ਰਹੇ ਨੇ, ਚਮਤਕਾਰ ਹੋ ਰਿਹਾ?
ਦੇਖੋ ਮੈਮ, ਅਸੀਂ ਇੱਥੇ ਤਿੰਨ ਪ੍ਰਕਾਰ ਦਾ ਕਾੜਾ ਬਣਾਉਂਦੇ ਹਾਂ ਜੀ। ਸ਼ੂਗਰ ਦਾ ਹੋ ਗਿਆ, ਠੀਕ ਹੈ, ਨਸਾਂ ਦੀ ਬਲੋਕੇਜ ਹੋ ਗਈ ਤੇ ਜਿਹੜੇ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਉਹਦਾ ਕਾੜਾ ਪਿਲਾਉਂਦੇ ਹਾਂ ਜੀ। ਇਹ ਫ੍ਰੀ ਪਿਲਾਉਂਦੇ ਹਾਂ ਜੀ, ਕੋਈ ਪੈਸਾ ਨਹੀਂ ਲੈਤਾ ਜਾਂਦਾ ਜੀ।
ਇਹ ਸਿਰਫ ਜੜੀ ਬੂਟੀਆਂ ਦਾ ਅਸਰ ਹੈ ਕਿ ਤੁਸੀਂ ਦਵਾਈਆਂ ਵਗੈਰਾ ਵੀ ਦਿੰਦੇ ਹੋ?
ਦੇਖੋ ਮੈਮ, ਜਿਹੜਾ ਜਿਹੜਾ ਕਾੜਾ ਬਣਾਉਂਦੇ ਆ ਜੀ ਅਸੀਂ, ਇਹ ਜੜੀਆਂ ਬੂਟੀਆਂ ਦੇ ਬਣਾਉਂਦੇ ਹਾਂ ਜੀ, ਕੋਈ ਦਵਾਈ ਨਹੀਂ ਦਿੰਦੇ ਅਸੀਂ। ਹਾਂਜੀ, ਆਯੁਰਵੈਦਿਕ ਸਾਰਾ ਹੁੰਦਾ ਜੀ, ਠੀਕ ਹੈ। ਜਿਹੜਾ ਅਸੀਂ ਨਾਲ ਵੀ ਦਿੰਨੇ ਆ, ਉਹ ਵੀ ਕਾੜੇ ਹੀ ਦਿੰਨੇ ਆ ਜੀ। ਕੋਈ ਇਹੋ ਜਿਹੀ ਕੋਈ ਐਲੋਪੈਥੀ ਮੈਡੀਸਨ ਨਹੀਂ ਦਿੰਦੇ ਜੀ ਅਸੀਂ। ਗੁਰਦਿਆਂ ਤੋਂ ਬਿਨਾਂ ਕੋਈ ਵੀ ਪੇਸ਼ੈਂਟ ਆ ਸਕਦਾ।
ਗੁਰਦਿਆਂ ਤੋਂ ਬਿਨਾਂ?
ਹਾਂ, ਗੁਰਦਿਆਂ ਤੋਂ ਬਿਨਾਂ। ਜਿਨ੍ਹਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਆ, ਉਹਨਾਂ ਨੂੰ ਅਸੀਂ ਕਾੜਾ ਨਹੀਂ ਪਿਲਾਉਂਦੇ। ਬਾਕੀ ਕੋਈ ਵੀ ਪ੍ਰੋਬਲਮ ਆ, ਲੀਵਰ ਦੀ ਕੋਈ ਪ੍ਰੋਬਲਮ ਆ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਦੇ ਸਰੀਰ ਦੇ ਵਿੱਚ ਗੰਢਾਂ ਹੋ ਗਈਆਂ, ਕੈਂਸਰ ਹੋ ਗਿਆ ਜੀ, ਸ਼ੂਗਰ ਹੋ ਗਿਆ ਜੀ, ਠੀਕ ਹੈ। ਜ਼ਿਆਦਾ ਸਾਡੇ ਕੋਲੇ ਪੇਸ਼ੈਂਟ ਸ਼ੂਗਰ ਦੇ ਆਉਂਦੇ ਆ ਜੀ।
ਇੱਕ ਅਜਿਹੀ ਥਾਂ ਜਿੱਥੇ ਲੰਗਰ ਪ੍ਰਸ਼ਾਦਾ ਖਵਾ ਕੇ ਲੋਕਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਲੋਕ ਜਿਹੜੇ ਨੇ ਉਹ ਦੂਰੋਂ ਦੂਰੋਂ ਤੜਕੇ ਤੜਕੇ ਜਿਹੜੇ ਨੇ ਉਹ ਸਵੇਰੇ ਪਹੁੰਚ ਚੁੱਕੇ ਨੇ ਤਾਂ ਕਿ ਉਹ ਆਪਣੀ ਬਿਮਾਰੀ ਦਾ ਹੱਲ ਲੱਭ ਸਕਣ। ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਇੱਥੇ ਕਾੜਾ ਪੀਣ ਦੇ ਲਈ ਆਏ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਕਾੜਾ ਪੀਣ ਦੇ ਨਾਲ ਜਿਹੜੇ ਰੋਗ ਨੇ, ਲੋਕ ਇੱਥੋਂ ਰੋਗ ਮੁਕਤ ਹੋ ਰਹੇ ਨੇ। ਚਾਹੇ ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਦਿਲ ਦੀ ਕੋਈ ਬਿਮਾਰੀ ਹੈ, ਕਿਸੇ ਦਾ ਕੋਈ ਹਾਰਟ ਬਲੋਕੇਜ ਹੈ, ਕਿਸੇ ਨੂੰ ਕੋਈ ਹੋਰ ਸਮੱਸਿਆ ਹੈ, ਲੋਕ ਜਿਹੜੇ ਨੇ ਉਹ ਠੀਕ ਹੋ ਰਹੇ ਨੇ। ਸੋ ਲੋਕ ਦੂਰੋਂ ਦੂਰੋਂ ਪਹੁੰਚੇ ਨੇ। ਤੁਸੀਂ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ ਹੀ ਹੋ। ਕੀ ਪ੍ਰੋਬਲਮ ਹੈ ਤੁਹਾਨੂੰ?
ਮੇਰੇ ਵੀ ਇੱਥੇ ਉਹਨਾਂ ਦਾ ਛਾਤੀ ਦੇ ਦਰਦ ਜੀ ਰਹਿੰਦੀ ਹੈ।
ਛਾਤੀ 'ਚ ਦਰਦ ਰਹਿੰਦਾ। ਕਿੱਥੋਂ ਤੁਹਾਨੂੰ ਇਹਨਾਂ ਦੇ ਬਾਰੇ ਪਤਾ ਲੱਗਾ ਸੀ?
ਅਸੀਂ ਪਿਛਲੇ ਬੁੱਧਵਾਰ ਨੂੰ ਆਏ ਸੀਗੇ ਤੇ ਬੇਟਾ ਹੈ ਮੇਰਾ, ਇਹਨੂੰ ਪਹਿਲਾਂ ਥੋੜ੍ਹਾ ਸਕਿਨ ਪ੍ਰੋਬਲਮ ਸੀਗੀ, ਉਹ ਥੋੜ੍ਹੀ ਜਿਹੀ ਠੀਕ ਹੋ ਗਈ ਹੁਣ।
ਠੀਕ ਆ, ਸਕਿਨ ਪ੍ਰੋਬਲਮ ਸੀ ਇਹਨਾਂ ਨੂੰ। ਤੇ ਇਹਨਾਂ ਨੇ ਕਿੰਨਾ ਟਾਈਮ ਇੱਥੋਂ ਜਿਹੜਾ ਹੈ ਦਵਾਈ ਲਈ?
ਪਿਛਲੇ ਬੁੱਧਵਾਰ।
ਪਿਛਲੇ ਬੁੱਧਵਾਰ ਇੱਕ ਹਫ਼ਤੇ 'ਚ ਫਰਕ ਪੈ ਗਿਆ?
ਹਾਂਜੀ।
ਵਾਹ। ਤੇ ਹੁਣ ਕੀ ਦਿੱਤਾ ਉਹਨਾਂ ਨੇ, ਕਾੜਾ ਪਿਲਾਇਆ ਜਾਂ ਦਵਾਈਆਂ ਵੀ?
ਤਾਂ ਦੁਬਾਰਾ ਲੈਣ ਆਏ ਆ, ਯਾਨੀ ਕਿ ਦੁਬਾਰਾ ਪੀਣ ਆਏ ਆ।
ਹਾਂ, ਤੇ ਤੁਸੀਂ ਹੁਣ ਆਪਣੇ ਆਪ ਨੂੰ ਵੀ ਦਿਖਾਓਗੇ?
ਹਾਂਜੀ।
ਤੁਸੀਂ ਵੀ ਜੀ ਕਿੱਥੋਂ ਆਏ ਹੋ?
ਅਸੀਂ ਰੁੜਕਾ ਕਲਾਂ ਤੋਂ।
ਰੁੜਕਾ ਕਲਾਂ ਤੋਂ। ਅੱਛਾ, ਤੇ ਤੁਹਾਨੂੰ ਕੀ ਪ੍ਰੋਬਲਮ ਆ?
ਮੇਰੇ ਹਾਰਟ ਦੀ ਤਾਂ ਸੋਜ ਸਰੀਰ ਇੱਥੇ ਸਾਰੇ ਪੈਂਦੀ ਆ ਸਰੀਰ ਤੇ, ਤੇ ਦਰਦਾਂ ਲੱਤਾਂ ਟੁੱਟਦੀਆਂ ਆ ਬਹੁਤ ਜ਼ਿਆਦੀਆਂ। ਹਾਰਟ।
ਪਹਿਲੀ ਵਾਰ ਆਏ ਹੋ ਇੱਥੇ?
ਹਾਂਜੀ, 30% ਨਾੜ ਬਲੌਕ ਆ।
30%?
ਹਾਂਜੀ।
ਤੇ ਤੁਹਾਨੂੰ ਇੱਥੇ ਆਏ, ਮਤਲਬ ਪਹਿਲੀ ਵਾਰ ਆਏ ਹੋ ਜਾਂ ਦੂਸਰੀ ਵਾਰ?
ਪਹਿਲੀ ਵਾਰ।
ਪਹਿਲੀ ਵਾਰ ਆਏ ਹੋ। ਕਿਹਦੇ ਨਾਲ ਆਏ ਹੋ?
ਮੇਰੀ ਭੈਣ।
ਤੁਹਾਡੇ ਨਾਲ ਆਏ। ਤੁਹਾਨੂੰ ਇਹਨਾਂ ਬਾਰੇ ਪਤਾ ਕਿੱਥੋਂ ਲੱਗਾ ਸੀ?
ਸਾਨੂੰ ਕਿਸੇ ਨੇ ਹੀ ਦੱਸਿਆ ਸੀਗਾ।
ਉਹ ਠੀਕ ਹੋਏ ਸੀ?
ਹਾਂਜੀ, ਉਹਨਾਂ ਨੂੰ ਫਰਕ ਪਿਆ ਸੀ, ਫਿਰ ਉਹਨਾਂ ਨੇ ਸਾਨੂੰ ਦੱਸਿਆ।
ਕਿੰਨੇ ਵਜੇ ਦੇ ਇੱਥੇ ਆਏ ਹੋ?
ਅਸੀਂ 8:30 ਵਜੇ ਦੇ ਆਏ ਹੋਣੇ।
8:30 ਵਜੇ ਦੇ ਤੁਸੀਂ ਬੈਠੇ ਹੋ, ਤਕਰੀਬਨ ਤੁਹਾਨੂੰ 3-4 ਘੰਟੇ ਹੋ ਗਿਆ ਬੈਠੇ, ਹਾਲੇ ਤੱਕ ਬਾਰੀ ਨਹੀਂ ਆਈ।
ਹਾਂਜੀ, ਆਉਣ ਵਾਲੀ ਆ ਵਾਰੀ ਹੁਣ।
ਬਾਰੀ ਆਉਣ ਵਾਲੀ ਹੈ ਨਾ?
ਹਾਂਜੀ।
ਇੰਨਾ ਰਸ਼ ਦੇਖ ਕੇ ਲੱਗਦਾ ਵੀ ਇੱਥੇ ਠੀਕ ਹੋ ਸਕਦੇ ਆ ਤੁਸੀਂ, ਹੈਗੀ ਉਮੀਦ ਹੈਗੀ?
ਹਾਂਜੀ।
ਇਸ ਤੋਂ ਪਹਿਲਾਂ ਡਾਕਟਰਾਂ ਨੂੰ ਵੀ ਦਿਖਾਇਆ ਹੋਣਾ?
ਹਾਂਜੀ।
ਕਾਫੀ ਡਾਕਟਰਾਂ ਨੂੰ ਦਿਖਾਇਆ?
ਹਾਂਜੀ।
ਕੀ ਕਹਿੰਦੇ ਸੀ ਉਹ?
ਦਵਾਈ ਦੇਈ ਜਾਂਦੇ ਆ ਬਸ, ਦਵਾਈ ਦੇਈ ਜਾਂਦੇ ਆ ਬਸ, ਕਹਿੰਦੇ ਆਪਰੇਸ਼ਨ ਕਰਾ ਲਓ, ਸਟੰਟ ਪਵਾ ਲਓ। ਮੈਂ ਕਿਹਾ ਮੈਂ ਨਹੀਂ ਪਾਉਣਾ।
ਹਾਂ, ਇਹਦਾ ਤਾਂ ਮੇਨ ਹੀ ਕਹਿੰਦੇ।
ਮੈਂ ਕਿਹਾ ਮੈਂ ਨਹੀਂ ਪਵਾਉਣਾ ਸਟੰਟ, ਮੈਂ ਪਾਉਣਾ ਹੀ ਨਹੀਂ। ਮੈਂ ਕਿਹਾ 30% ਨਾੜ ਬਲੌਕ ਆ।
ਉਮੀਦ ਹੈ ਕਿ ਤੁਸੀਂ ਠੀਕ ਹੋ ਜਾਣ। ਸੋ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਠੀਕ ਹੋ ਰਹੇ ਨੇ। ਬੀਜੀ, ਜਿਵੇਂ ਤੁਸੀਂ ਕਾੜਾ ਪੀ ਰਹੇ ਹੋ?
ਹਾਂਜੀ।
ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ।
ਪਹਿਲੀ ਵਾਰ ਆਏ ਹੋ। ਕੀ ਪ੍ਰੋਬਲਮ ਹੈ?
ਸ਼ੂਗਰ ਦੀ।
ਸ਼ੂਗਰ ਕਿੰਨਾ ਕਿੰਨਾ ਕੁ ਰਹਿੰਦਾ ਸ਼ੂਗਰ?
250।
ਹੈ?
250।
250 ਸ਼ੂਗਰ। ਤੇ ਪਹਿਲਾਂ ਦਵਾਈਆਂ ਚੱਲਦੀਆਂ ਸੀ?
ਹਾਂਜੀ, ਚੱਲਦੀ ਹੈ।
ਤੇ ਹੁਣ ਇੱਥੋਂ ਉਮੀਦ ਹੈਗੀ ਹੈ?
ਹਾਂਜੀ, ਬਹੁਤ ਠੀਕ ਹੁੰਦੇ ਆ। 3-4 ਹਫ਼ਤੇ ਹੋ ਗਏ ਪਿਲਾਉਂਦਿਆਂ ਨੂੰ ਇਹਨਾਂ ਨੂੰ।
ਬਿਲਕੁਲ। ਸੋ ਇਹ ਲੋਕ ਜਿਹੜੇ ਨੇ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਜਿਹੜੀ ਆ ਉਹ ਪਰਚੀ ਕੱਟੀ ਜਾ ਰਹੀ ਹੈ। ਲੋਕ ਜਿਹੜੇ ਨੇ ਦੂਰੋਂ ਦੂਰੋਂ ਆਏ ਨੇ। ਤੁਹਾਨੂੰ ਕੀ ਹੋਇਆ?
ਸ਼ੂਗਰ ਦੀ ਬਿਮਾਰੀ।
ਸ਼ੂਗਰ ਦੀ ਬਿਮਾਰੀ, ਸੱਟ ਵੀ ਲੱਗੀ ਹੋਈ ਹੈ?
ਹਾਂਜੀ, ਸੱਟ ਵੀ ਲੱਗੀ ਹੈ।
ਸ਼ੂਗਰ ਕਿੰਨਾ ਕੁ ਰਹਿੰਦਾ ਹੈ?
400 500 ਹੋ ਜਾਂਦਾ ਜੀ।
400 500 ਤੱਕ ਪਹੁੰਚ ਜਾਂਦਾ ਹੈ।
ਹਾਂਜੀ।
ਦੂਸਰੀ ਵਾਰ ਆਏ ਹੋ?
ਹਾਂਜੀ, ਦੂਜੀ।
ਤੇ ਹੁਣ ਕੋਈ ਫਰਕ ਲੱਗ ਰਿਹਾ?
ਹਾਂਜੀ, ਦੇਖੋ ਜੀ, ਹੁਣ ਅੱਗੇ ਨਾਲੋਂ ਘਟਦੀ ਆ।
ਘਟੀ ਆ?
ਹਾਂਜੀ।
ਕਿੰਨੀ ਕੁ ਹੁਣ ਚੈੱਕ ਕਰਾਇਆ ਦੁਬਾਰਾ?
ਹਾਂਜੀ, 132 ਆਈ ਸੀ।
400 ਤੋਂ 132 ਸ਼ੂਗਰ ਦੀ ਗੱਲ ਕਰ ਰਹੇ ਹੋ ਤੁਸੀਂ। ਇੱਥੋਂ ਇਹਨਾਂ ਨੇ ਦਵਾਈ ਦਿੱਤੀ ਜਾਂ ਕਾੜਾ?
ਦਵਾਈ ਨਹੀਂ, ਦਵਾਈ ਲਵਾਂਗੇ ਐਤਕੀ।
ਦਵਾਈ ਲਓਗੇ, ਹਨਾ?
ਹਾਂਜੀ। ਹਾਂਜੀ।
ਸੋ ਇਹ ਬਾਪੂ ਜੀ ਆਏ, ਤੁਸੀਂ ਕਿੱਥੋਂ ਆਏ ਹੋ?
ਅੱਜ ਪਹਿਲੀ ਵਾਰੀ ਆਏ ਜੀ।
ਪਹਿਲੀ ਵਾਰ। ਕੀ ਪ੍ਰੋਬਲਮ ਕੀ ਹੈ?
ਪ੍ਰੋਗਰਾਮ ਜੀ ਇਦਾਂ ਵੀ ਮੈਨੂੰ ਇੱਕ ਤਾਂ ਲੈਟ ਨਹੀਂ ਆਉਂਦੀ ਮਤਲਬ,
ਇਹ ਗੋਡਿਆਂ ਦੀ ਸਮੱਸਿਆ।
ਬਾਕੀ ਆ ਗੋਡਿਆਂ ਦੇ ਪ੍ਰੋਗਰਾਮ ਬਹੁਤ ਆ।
ਤੇ ਹੁਣ ਲੱਗਦਾ ਵੀ ਇੰਨਾ ਰਸ਼ ਦੇਖ ਕੇ ਵੀ ਠੀਕ ਹੋ ਸਕਦੇ ਆ?
ਦੇਖੋ ਜੀ, ਇਹ ਤਾਂ ਹੁਣ ਮਾਲਕ ਹੀ ਜਾਣਦਾ, ਬਾਕੀ ਆ ਕੰਨਾਂ 'ਚ ਸੁਣਨ ਨੂੰ ਹਟੀ ਜਾਂਦਾ, ਵਾ ਇਹ ਹੀ ਆ।
ਬਿਲਕੁਲ। ਸੋ ਇਹ ਲੋਕ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ ਤਾਂ ਕਿ ਉਹ ਆਪਣਾ ਇਲਾਜ ਜਿਹੜਾ ਹੈ ਉਹ ਕਰਵਾ ਸਕਣ। ਕਿ ਲੋਕ ਜਿਹੜੇ ਨੇ ਉਹ ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ ਆ ਜਲੰਧਰੋਂ, ਪਿੰਡ ਜਮਸ਼ੇਰ ਦੇ ਲਾਗੇ ਪਿੰਡ ਸਾਡਾ ਹੈ ਨਾਨਕ ਪਿੰਡੀ, ਮੈਂ ਉੱਥੋਂ ਆਇਆ।
ਤੁਹਾਨੂੰ ਇੱਥੇ ਬਾਰੇ ਪਤਾ ਕਿੱਦਾਂ ਲੱਗਾ ਸੀ?
ਮੈਂ ਪਹਿਲੇ ਗਿਆ ਸੀ ਭਾਈ ਰੂਪੇ ਬਠਿੰਡੇ ਦੇ ਲਾਗੇ, ਤੇ ਉੱਥੇ ਦਾ ਮੈਨੂੰ ਪਤਾ ਲੱਗਾ ਸੀਗਾ। ਉਸ ਤੋਂ ਬਾਅਦ ਇੱਥੇ ਮੈਂ ਦੂਸਰੀ ਵਾਰੀ ਇੱਥੇ ਜਾਣੀ ਕਿ ਤੀਸਰੀ ਵਾਰੀ ਕਾੜਾ ਪੀਣ ਆਇਆ।
ਤੀਸਰੀ ਵਾਰ ਆਏ ਹੋ, ਪ੍ਰੋਬਲਮ ਕੀ ਹੈ?
ਪ੍ਰੋਬਲਮ ਸੀਗੀ ਮੇਰੇ ਸਟੰਟ ਪਏ ਆ।
ਸਟੰਟ ਪਏ ਹੋਏ ਆ?
ਹਾਂ, ਦੋ ਸਟੰਟ ਪਏ ਆ ਮੇਰੇ, ਤੇ ਉਹਦੇ ਕਰਕੇ ਫੇਰ ਵੀ ਮੇਰੇ ਛਾਤੀ ਵਿੱਚ ਦਰਦ ਹੁੰਦੀ ਸੀਗੀ ਤੇ ਸਰੀਰ ਵਿੱਚ ਵੀ ਦਰਦ ਰਹਿੰਦੀ ਸੀਗੀ। ਤੇ ਉਹ ਕਾੜਾ ਪੀਣ ਦੇ ਨਾਲ ਇਹ ਦਵਾਈ ਵੀ ਦਿੰਦੇ ਹੈਗੇ ਆ, ਬੋਤਲ ਕਾੜਾ ਪੀਣ ਵਾਸਤੇ ਵੀ ਦਿੰਦੇ ਆ, ਉਹਦੇ ਨਾਲ ਮੈਨੂੰ ਫਰਕ ਹੈਗਾ ਬਹੁਤ, ਕਾਫੀ ਫਰਕ ਆ।
ਪਰ ਪਹਿਲਾਂ ਤੁਸੀਂ ਸਟੰਟ ਪਵਾ ਚੁੱਕੇ ਸੀ?
ਪਵਾ ਚੁੱਕਿਆ ਸੀ ਮੈਂ, ਹਾਂਜੀ।
ਹੁਣ ਲੱਗਦਾ ਵੀ ਸ਼ਾਇਦ ਉਦੋਂ ਨਾ ਪਾਉਂਦੇ, ਕਿਉਂਕਿ ਮੈਂ ਬਹੁਤ ਸਾਰਿਆਂ ਨਾਲ ਗੱਲ ਕਰ ਰਹੀ ਹਾਂ, ਕਹਿੰਦੇ ਸਾਨੂੰ ਕਿਹਾ ਗਿਆ ਸੀ ਸਟੰਟ ਪਾਉਣ ਨੂੰ, ਪਰ ਅਸੀਂ
ਪਹਿਲੇ ਪਤਾ ਨਹੀਂ ਸੀਗਾ ਨਾ, ਪਹਿਲੇ ਪਤਾ ਨਹੀਂ ਸੀਗਾ। ਉਹ ਸਟੰਟ ਪਾਉਣ ਤੋਂ ਬਾਅਦ ਫਿਰ ਮੈਨੂੰ ਪਤਾ ਲੱਗਾ ਤੇ ਫਿਰ ਮੈਂ ਇੱਥੇ ਦਵਾਈ ਪੀਣਾ, ਇਹ ਕਾੜਾ ਪੀਣ ਆਇਆ, ਉਹਦੇ ਨਾਲ ਮੈਨੂੰ ਫਰਕ ਆ।
ਫਰਕ ਪੈ ਰਿਹਾ ਹਨਾ। ਲੋਕਾਂ ਦਾ ਰਸ਼ ਵੀ ਬਹੁਤ ਆ ਨਾ।
ਬਹੁਤ। ਭਾਈ ਰੂਪੇ ਦਾ ਕੋਟਾ 10,000 ਬੰਦਾ ਸੀ ਜਿਸ ਦਿਨ ਮੈਂ ਗਿਆ ਸੀ।
ਜਿਸ ਦਿਨ ਤੁਸੀਂ ਗਏ?
ਹਾਂਜੀ, ਭਾਈ।
ਤੁਸੀਂ ਹੁਣ ਕਿੰਨੇ ਵਜੇ ਦੇ ਆਏ ਹੋ?
ਮੈਂ 10 ਵਜੇ ਆਇਆ।
10 ਵਜੇ ਆਏ ਹੋ ਨਾ, ਤੇ ਹਾਲੇ
ਇਹ ਮੁੰਡੇ ਨੂੰ ਮੈਂ ਨਾਲ ਲੈ ਕੇ ਆਇਆ ਇਹਨੂੰ, ਇਹ ਮੇਰਾ ਬ੍ਰਦਰ ਹੀ ਆ। ਇਹਦੀਆਂ ਵੀ ਨਾ ਪੈਰ ਦੀਆਂ ਨਾੜਾਂ ਬਲੌਕ ਆ।
ਤੁਹਾਡੇ ਨਾਲ ਤੁਸੀਂ ਤੁਰ ਨਹੀਂ ਪਾ ਰਹੇ ਹੋ?
ਨਹੀਂ, ਤੁਰ ਪਾ ਰਿਹਾ ਜੀ।
ਤੁਰ ਪਾ ਰਹੇ ਹੋ।
ਹਾਂਜੀ, ਪਰ ਨਸ ਬਲੋਕ ਹੈ।
ਨਸ ਬਲੋਕ।
ਹਾਂਜੀ।
ਤੇ ਹੁਣ ਤੁਸੀਂ ਹਾਲੇ ਦਿਖਾਓਗੇ ਇਹਨਾਂ ਨੂੰ ਹਨਾ?
ਹਾਂਜੀ।
ਇਹ ਹਰੇਕ ਚੀਜ਼ ਦਾ ਇਲਾਜ ਕਰਦੇ?
ਹਾਂਜੀ ਹਾਂਜੀ ਹਾਂਜੀ।
ਹਰੇਕ ਚੀਜ਼ ਦਾ, ਹਨਾ। ਤੇ ਨਾਲ ਮੈਂ ਦੇਖਿਆ ਕਿ ਹਮੇਸ਼ਾ ਜਦੋਂ ਅਸੀਂ ਕਿਸੇ ਵੈਦ ਕੋ ਜਾਂ ਡਾਕਟਰ ਕੋ ਜਾਂਦੇ ਆ ਤੇ ਉਹ ਸਿਰਫ ਲੈਣ ਦੀ ਗੱਲ ਕਰਦੇ ਨੇ, ਪੈਸੇ ਵਗੈਰਾ ਹਨਾ। ਇੱਥੇ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ ਨਾ। ਦਿਖਾਓ ਅਮਨ ਕਿ ਆਹ ਵੇਖੋ, ਇੱਥੇ ਨਾ ਲੋਕ ਜਿਹੜੇ ਆਉਂਦੇ ਨੇ ਦੂਰੋਂ ਦੂਰੋਂ, ਉਹਨਾਂ ਨੂੰ ਪ੍ਰਸ਼ਾਦਾ ਵੀ ਛਕਾਇਆ ਜਾਂਦਾ, ਚਾਹ ਪਾਣੀ ਪਿਲਾਇਆ ਜਾਂਦਾ।
ਚਾਹ ਪਾਣੀ ਪਿਲਾਇਆ ਜਾਂਦਾ, ਫਿਰ ਦਵਾਈ ਵੀ ਦਿੰਦੇ ਹੈਗੇ ਆ, ਦਵਾਈ ਦਾ ਥੋੜਾ ਚਾਰਜ ਕਰਦੇ ਆ ਪੈਸੇ, ਉਹਦੇ ਨਾਲ ਬੰਦਾ ਠੀਕ ਆ, ਜਾਣੀ ਵਧੀਆ ਸਟੇਬਲ ਵਧੀਆ ਰਹਿੰਦਾ, ਠੀਕ ਆ।
ਬਿਲਕੁਲ। ਸੋ ਲੋਕ ਦੇਖ ਸਕਦੇ ਹੋ ਕਿ ਇੱਥੇ ਪਹੁੰਚ ਰਹੇ ਨੇ, ਪ੍ਰਸ਼ਾਦਾ ਛਕਦੇ ਨੇ, ਨਾਲ ਜਿਹੜੇ ਨੇ ਉਹ ਠੀਕ ਹੁੰਦੇ ਨੇ। ਸੋ ਇਹ ਤੁਸੀਂ ਰਸ਼ ਵੇਖ ਲਓ। ਹੁਣ ਤੁਹਾਨੂੰ ਮੈਂ ਅੰਦਰ ਡਾਕਟਰ ਸਾਹਿਬ ਨੂੰ ਮਿਲਵਾਉਂਦੀ ਹਾਂ ਕਿ ਉਹ ਕਿਵੇਂ ਇੱਥੇ ਲੋਕ ਜਿਹੜੇ ਨੇ ਉਹ ਠੀਕ ਹੁੰਦੇ ਨੇ। ਸੋ ਡਾਕਟਰ ਸਾਹਿਬ ਮੇਰੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਬਾਹਰ ਇੰਨੀਆਂ ਲਾਈਨਾਂ ਹਨਾ, ਮੈਂ ਲੋਕਾਂ ਨੂੰ ਜਦੋਂ ਪੁੱਛ ਰਹੀ ਹਾਂ, ਬਜ਼ੁਰਗ ਆਖ ਰਹੇ ਨੇ ਕਿ ਸਾਨੂੰ ਬੜਾ ਵਿਸ਼ਵਾਸ ਹੈ ਡਾਕਟਰ ਸਾਹਿਬ ਤੇ। ਇਹ ਵਿਸ਼ਵਾਸ ਕਿਵੇਂ ਬਣਿਆ? ਅਜਿਹਾ ਕਿਹੜਾ ਜੜੀ ਬੂਟੀ ਹੈ ਤੁਹਾਡੇ ਹੱਥ ਦੇ ਵਿੱਚ ਜਿਹੜੇ ਲੋਕ ਚਮਤਕਾਰ ਹੋ ਰਹੇ ਨੇ, ਚਮਤਕਾਰ ਹੋ ਰਿਹਾ ਹੈ?
ਦੇਖੋ ਮੈਮ, ਅਸੀਂ ਇੱਥੇ ਤਿੰਨ ਪ੍ਰਕਾਰ ਦਾ ਕਾੜਾ ਬਣਾਉਂਦੇ ਹਾਂ ਜੀ। ਸ਼ੂਗਰ ਦਾ ਹੋ ਗਿਆ, ਠੀਕ ਹੈ, ਨਸਾਂ ਦੀ ਬਲੋਕੇਜ ਹੋ ਗਈ ਤੇ ਜਿਹੜੇ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਉਹਦਾ ਕਾੜਾ ਪਿਲਾਉਂਦੇ ਆ ਜੀ। ਇਹ FREE ਪਿਲਾਉਂਦੇ ਆ ਜੀ, ਕੋਈ ਪੈਸਾ ਨਹੀਂ ਲੈਤਾ ਜਾਂਦਾ ਜੀ। ਔਰ ਇਹ ਜਿਹੜੇ ਲੋਕ ਆ ਰਹੇ ਆ ਸਾਡੇ ਕੋਲੇ, ਇਹ ਪਹਿਲਾਂ ਸਾਡੇ ਕੋਲੇ ਭਾਈ ਰੂਪੇ ਜਾਂਦੇ ਹੁੰਦੇ ਸੀ, ਡਿਸਟ੍ਰਿਕਟ ਬਠਿੰਡਾ ਜੀ, ਠੀਕ ਆ। ਉੱਥੋਂ ਜਿਹੜੇ ਲੋਕ ਦੂਰ ਵਾਲੇ ਆ, ਉਹਨਾਂ ਨੂੰ ਅਸੀਂ ਇੱਥੇ ਬੁਲਾਉਣਾ ਸ਼ੁਰੂ ਕੀਤਾ ਜੀ। ਹੁਣ ਇੱਥੋਂ ਜਿਹੜੇ ਲੋਕ ਆ, ਉਹ ਵਿਚਾਰੇ ਬਹੁਤ ਦੁਖੀ ਸੀਗੇ, ਠੀਕ ਹੈ, ਇਹ ਕਾੜਾ ਪੀ ਕੇ ਸਾਰੇ ਠੀਕ ਹੋ ਰਹੇ।
ਮੈਂ ਪੁੱਛਿਆ ਉਹਨਾਂ ਨੂੰ ਨਾ, ਇੱਕ ਸੀਗੇ, ਉਹ ਕਹਿੰਦੇ ਮੈਂ ਜਦੋਂ ਬਠਿੰਡੇ ਜਾਂਦਾ ਹੁੰਦਾ ਸੀ, ਉੱਥੇ 10-10 ਹਜ਼ਾਰ ਬੰਦਾ ਇੱਕ ਟਾਈਮ ਤੇ ਹੁੰਦਾ ਸੀ ਕਾੜਾ ਪੀਣ ਦੇ ਲਈ, ਹਨਾ। ਸੋ ਫਰਕ ਪੈ ਰਿਹਾ। ਜਿਵੇਂ ਮੈਂ ਦੇਖਿਆ ਕੋਈ ਕਹਿੰਦਾ ਵੀ ਮੈਂ ਆਪਣੇ ਗੁਆਂਢੀਆਂ ਦੇ ਕਹਿਣ ਤੇ ਆਇਆ, ਕੋਈ ਕਹਿ ਰਿਹਾ ਮੇਰੇ ਬੇਟੇ ਦੇ ਸਕਿਨ ਪ੍ਰੋਬਲਮ ਸੀ, ਉਹ ਠੀਕ ਹੋ ਗਈ ਤੇ ਹੁਣ ਮੈਂ ਆਪਣਾ ਦਿਖਾਣ ਆਇਆ ਹੈ, ਹਨਾ। ਸੋ ਇਹ ਸਿਰਫ ਜੜੀ ਬੂਟੀਆਂ ਦਾ ਅਸਰ ਹੈ ਕਿ ਤੁਸੀਂ ਦਵਾਈਆਂ ਵਗੈਰਾ ਵੀ ਦਿੰਦੇ ਹੋ?
ਦੇਖੋ ਮੈਮ, ਜਿਹੜਾ ਜਿਹੜਾ ਕਾੜਾ ਬਣਾਉਂਦੇ ਆ ਜੀ ਅਸੀਂ, ਇਹ ਜੜੀਆਂ ਬੂਟੀਆਂ ਦੇ ਬਣਾਉਂਦੇ ਆ ਜੀ, ਕੋਈ ਦਵਾਈ ਨਹੀਂ ਦਿੰਦੇ ਅਸੀਂ। ਹਾਂਜੀ, ਆਯੁਰਵੈਦਿਕ ਸਾਰਾ ਹੁੰਦਾ ਜੀ, ਠੀਕ ਹੈ। ਜਿਹੜਾ ਅਸੀਂ ਨਾਲ ਵੀ ਦਿੰਨੇ ਆ, ਉਹ ਵੀ ਕਾੜੇ ਹੀ ਦਿੰਨੇ ਆ ਜੀ, ਕੋਈ ਇਹੋ ਜਿਹੀ ਕੋਈ ਐਲੋਪੈਥੀ ਮੈਡੀਸਨ ਨਹੀਂ ਦਿੰਦੇ ਜੀ ਅਸੀਂ।
ਸੋ ਅੱਜ ਕੱਲ੍ਹ ਲੋਕਾਂ ਦਾ ਨਾ ਵਿਸ਼ਵਾਸ ਬਹੁਤ ਘਟਦਾ ਜਾ ਰਿਹਾ, ਚਾਹੇ ਉਹ ਵੈਦ ਹੈ, ਚਾਹੇ ਕੁਝ ਹੈ ਨਾ। ਬਹੁਤ ਸਾਰੇ ਅਜਿਹੇ ਵੀ ਬਣੇ ਨੇ ਜਿਹੜੇ ਬਿਨਾਂ ਐਜੂਕੇਸ਼ਨ ਦੇ, ਬਿਨਾਂ ਚੀਜ਼ਾਂ ਦੇ ਕਰਨਾ ਚਾਹੁੰਦੇ ਆ। ਸੋ ਮੈਨੂੰ ਲੱਗਦਾ ਕਿ ਐਜੂਕੇਸ਼ਨ ਦੇ ਨਾਲ ਬਹੁਤ ਫਰਕ ਪੈ ਜਾਂਦਾ ਹੈ। ਜ਼ਰੂਰ ਦੱਸਿਓ ਵੀ ਤੁਸੀਂ ਐਜ਼ ਅ ਡਾਕਟਰ ਹੋ ਜਾਂ ਐਜ਼ ਅ ਵੈਦ ਹੋ?
ਨਹੀਂ ਮੈਮ, ਮੈਂ ਇੱਕ BMS doctor ਹੂੰ ਜੀ, ਮੇਰਾ ਵੈਦ ਨਾਲ ਕੋਈ ਲੈਣਾ ਦੇਣਾ ਨਹੀਂ। ਅਸੀਂ ਡਾਕਟਰ ਦੇ ਹਿਸਾਬ ਦੇ ਨਾਲ ਹੀ ਇੱਥੇ ਸਾਰਾ ਟਰੀਟਮੈਂਟ ਕਰਦੇ ਹਾਂ। ਜਿਹੜਾ ਕਾੜਾ ਬਣਾਉਂਦੇ ਹਾਂ, ਉਹ ਫਾਰਮੂਲੇਸ਼ਨ ਦੇ ਹਿਸਾਬ ਨਾਲ ਹੀ ਤਿਆਰ ਕੀਤਾ ਜਾਂਦਾ ਜੀ, ਔਰ ਫਾਰਮੂਲੇਸ਼ਨ ਦੇ ਹਿਸਾਬ ਨਾਲ ਹੀ ਪੇਸ਼ੈਂਟਾਂ ਨੂੰ ਦਿੱਤਾ ਜਾਂਦਾ ਜੀ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ, ਉਹਨਾਂ ਨੂੰ ਸ਼ੂਗਰ ਦਾ ਦਿੱਤਾ ਜਾਂਦਾ ਜੀ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ, ਉਹਨਾਂ ਨੂੰ ਹਾਰਟ ਦਾ ਦਿੱਤਾ ਜਾਂਦਾ, ਜਿਨ੍ਹਾਂ ਦੇ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ ਚਾਹੇ ਕੈਂਸਰ ਹੋ ਜਾਂਦਾ, ਉਹਨਾਂ ਨੂੰ ਉਸ ਤਰ੍ਹਾਂ ਦਾ ਕਾੜਾ ਦਿੱਤਾ।
ਮੇਨ ਤਿੰਨ ਚੀਜ਼ਾਂ ਤੇ ਕਰਦੇ ਹੋ ਜਾਂ ਹੋਰ ਵੀ ਕੋਈ ਬਿਮਾਰੀ ਕਿਸੇ ਨੂੰ ਹੈਗਾ, ਉਹ ਵੀ ਆ ਸਕਦਾ ਹੈ?
ਨਹੀਂ ਮੈਮ, ਗੁਰਦਿਆਂ ਤੋਂ ਬਿਨਾਂ ਕੋਈ ਵੀ ਪੇਸ਼ੈਂਟ ਆ ਸਕਦਾ।
ਗੁਰਦਿਆਂ ਤੋਂ ਬਿਨਾਂ?
ਹਾਂ, ਗੁਰਦਿਆਂ ਤੋਂ ਬਿਨਾਂ। ਜਿਨ੍ਹਾਂ ਨੂੰ ਗੁਰਦਿਆਂ ਦੀ ਪ੍ਰੋਬਲਮ ਆ, ਉਹਨਾਂ ਨੂੰ ਅਸੀਂ ਕਾੜਾ ਨਹੀਂ ਪਿਲਾਉਂਦੇ। ਬਾਕੀ ਕੋਈ ਵੀ ਪ੍ਰੋਬਲਮ ਆ, ਲੀਵਰ ਦੀ ਕੋਈ ਪ੍ਰੋਬਲਮ ਆ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਦੇ ਸਰੀਰ ਦੇ ਵਿੱਚ ਗੰਢਾਂ ਹੋ ਗਈਆਂ, ਕੈਂਸਰ ਹੋ ਗਿਆ ਜੀ, ਸ਼ੂਗਰ ਹੋ ਗਿਆ ਜੀ, ਠੀਕ ਹੈ। ਜ਼ਿਆਦਾ ਸਾਡੇ ਕੋਲੇ ਪੇਸ਼ੈਂਟ ਸ਼ੂਗਰ ਦੇ ਆਉਂਦੇ ਆ ਜੀ, ਕਿ ਸਭ ਦੀ ਸ਼ੂਗਰ ਕੰਟਰੋਲ ਹੋ ਰਹੀ ਹੈ ਕਾੜੇ ਨਾਲ ਜੀ।
ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਕ ਬਹੁਤ ਚੰਗਾ ਕੰਮ ਕਰ ਰਹੇ ਹੋ, ਕਿਉਂਕਿ ਅਸੀਂ ਜਦੋਂ ਫੀਲਡ ਦੇ ਵਿੱਚ ਘੁੰਮਦੇ ਹਾਂ, ਸਾਨੂੰ ਬਹੁਤ ਲੋਕ ਜਿਹੜੇ ਨੇ ਉਹ ਖਾਸ ਕਰਕੇ ਇਸ ਮੈਡੀਕਲ ਲਾਈਨ ਦੇ ਵਿੱਚ ਬਹੁਤ ਪਰੇਸ਼ਾਨ ਮਿਲਦੇ ਨੇ। ਸੋ ਜਦੋਂ ਮੈਂ ਲੋਕਾਂ ਦੇ ਰਿਵਿਊ ਲਏ, ਲੋਕਾਂ ਨੇ ਇਹਨਾਂ ਦੀ ਇੰਨੀ ਤਾਰੀਫ ਕੀਤੀ ਹੈ। ਸੋ ਇੱਕ ਡਾਕਟਰ ਦੀ ਤਾਰੀਫ ਇੱਕ ਮਰੀਜ਼ ਕਰ ਰਿਹਾ ਹੈ ਤੇ ਉਹਦੇ ਵਿੱਚ ਹੀ ਸਾਰੇ ਰਾਜ਼ ਜਿਹੜੇ ਨੇ ਉਹ ਛੁਪੇ ਹੋਏ ਨੇ। ਸੋ ਮੈਨੂੰ ਇੱਕ ਵਾਰ ਐਡਰੈਸ ਅਤੇ ਜੋ ਤੁਹਾਡੀ ਲੋਕੇਸ਼ਨ ਹੈ, ਉਹ ਇੱਕ ਵਾਰ ਜ਼ਰੂਰ ਕਨਫਰਮ ਕਰ ਦਿਓ, ਤਾਂ ਕਿ ਜਿਹੜੇ ਲੋਕ ਤੁਹਾਨੂੰ ਬੈਠੇ ਦੇਖ ਰਹੇ ਨੇ, ਜੋ ਇੱਥੇ ਆਉਣਾ ਚਾਹੁੰਦੇ ਨੇ ਤੇ ਉਹ ਆ ਸਕਦੇ ਨੇ।
ਇਹ ਪਿੰਡ ਲਾਚੋਵਾਲ ਜੀ, ਡਿਸਟ੍ਰਿਕਟ ਹੁਸ਼ਿਆਰਪੁਰ ਜੀ। ਇਹ ਡੇਰਾ ਹੈਗਾ ਜੀ ਇੱਥੇ ਬਾਬਾ ਹਜ਼ਰਤ ਸ਼ਾਹ ਜੀ, ਸ਼ਾਹ ਜਮਾਲ ਜੀ ਦਾ। ਇੱਥੇ ਕਾੜਾ ਆਏ ਬੁੱਧਵਾਰ ਸਵੇਰ 9 ਵਜੇ ਤੋਂ ਲੈ ਕੇ 3 ਵਜੇ ਤੱਕ ਜੀ। ਇੱਕ ਪਿੰਡ ਭਾਈ ਰੂਪਾ, ਡੇਰਾ ਖੂਹਾਂ ਵਾਲਾ, ਦਿਨ ਐਤਵਾਰ ਜੀ, ਸਵੇਰ 7 ਵਜੇ ਤੋਂ ਲੈ ਕੇ 3 ਵਜੇ ਤੱਕ।
ਜੀ, ਬਹੁਤ ਬਹੁਤ ਸ਼ੁਕਰੀਆ।